ਫੁੱਲ ਨਜ਼ਾਰੇ, ਫੁੱਲ ਨਜ਼ਾਰੇ।
ਬਾਈ ਕਰਦੇ।
ਕਰਦੇ ਬਾਈ।
ਕਰਦੀ ਬਾਈ।
ਚਲੋ ਬਾਬੇ ਕੋ ਆ ਜਾ ਉਧਰ।
ਆ ਜਾ, ਆ ਬਾਬੇ ਕੋ ਆ ਜਾ, ਆ ਜਾ, ਆ ਜਾ ਬਾਬੇ ਕੋ, ਆ ਜਾ, ਇੱਥੇ ਚੱਲ ਬਾਬੇ ਕੋ।
ਉਹ ਫੋਨ ਵਾਲੀ ਦੇਖੀ ਜਾਂ ਦੇਖੀ ਜਾਂਦੀ ਆ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ ਹੋ ਜੀ? ਅੱਜ ਲੱਗੇ ਬਲੌਗ ਫੇਰ ਸ਼ੁਰੂ ਕਰਨ।
ਕਰਕੇ ਹਲਾ ਸੁੱਤਾ ਹੁੰਦਾ ਉਹ। ਹੁਣ ਤਾਂ ਚੱਕਿਆ, ਹੁਣ ਦੋ ਤਿੰਨ ਵਜੇ ਫੋਨ ਆਉਣਾ।
ਹਾਂਜੀ। ਲਓ ਜੀ, ਇੱਧਰ ਤਾਂ ਗੱਲਾਂ ਹੋ ਰਹੀਆਂ ਲੱਗੀਆਂ।
ਸੁੱਤਾ ਹੋਣਾ ਉਹ। ਇੱਥੇ ਰੱਖ ਛੱਡ, ਕੋਈ ਨੀ।
ਆ ਗਿਆ ਹਰਜੀਤਾ ਭਾਜੀ, ਮਿਲੋ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਠੇਕੇ ਤੇ ਅਸੀਂ ਸ਼ਰਾਬ ਲੈਣ ਸਵੇਰੇ ਸਵੇਰੇ।
ਬਸ ਚੱਲੇ ਹੁਣ ਜਲੰਧਰ ਨੂੰ ਆ, ਮਿਲਦੇ ਆ ਫਿਰ ਤੁਹਾਨੂੰ ਆਣ ਕੇ ਮੁੜ ਕੇ। ਓਕੇ ਜੀ। ਜੀ ਕਹਿੰਦੇ ਬਾਹਰ ਜਾਣਾ ਕਿਹੜਾ ਸੌਖਾ ਆ, ਪਹਿਲਾਂ ਤਾਂ ਮੈਡੀਸਨ ਲਿਖਾਉਣੀਆਂ ਪੈਂਦੀਆਂ ਸਾਰੀਆਂ। ਇਧਰੋਂ ਇੱਕ ਭਾਜੀ ਅੰਦਰ ਬੈਠਾ ਆ।
ਯਾਰ ਅਲੀ ਉਹਦੀ ਖਾਂਦੇ ਕਾਹਨੂੰ ਪੱਲੇ ਪੈਂਦੇ ਪਏ।
ਵੀ ਕਹਿੰਦੇ ਜਲੰਧਰ ਪਹੁੰਚ ਗਏ, ਦਵਾਈਆਂ ਲੈ ਲਈਆਂ, ਸਾਰਾ ਕੁਝ ਕਰ ਲਿਆ ਡਨ। ਹੁਣ ਪਿੰਡ ਜਾ ਕੇ ਬਣਾਵਾਂਗੇ ਬਲੌਗ। ਮੀਂਹ ਨੇ ਕੀ ਕਰਾਈ ਆ?
ਧੰਨ ਧੰਨ।
ਧੰਨ ਧੰਨ। ਮੀਂਹ ਨੇ ਅੱਤ ਕਰਾਈ ਹੋਆ ਪੂਰੀ, ਮੀਂਹ ਨਹੀਂ ਹਟਦਾ। ਚਲੋ ਮਿਲਦੇ ਹੁਣ ਤੁਹਾਨੂੰ ਪਿੰਡ ਜਾ ਕੇ। ਇਹਨਾਂ ਦੇ ਨਾ ਕਦੀ ਫੋਟੋ ਵਾਲਾ ਕੰਮ ਕਰਾਇਓ। ਆ ਬਾਬਿਆਂ ਦੀ ਫੋਟੋ ਨਹੀਂ ਦਿੰਦਾ ਮੈਨੂੰ, ਦੇਖ ਲੈ ਜੀ ਹੈ।
ਇਹ ਕਹਿੰਦੇ ਰਿਹਾ ਮੈਂ ਜਵਾਬ ਹੀ
ਕਹਿੰਦੇ ਜੱਸੇ ਦਾ ਮੁੰਡਾ ਆ, ਕਹਿੰਦਾ ਛੋਲੇ ਨਹੀਂ ਖਾਣੇ, ਕਹਿੰਦਾ ਇਹ 'ਚ ਸਮੋਸਾ ਹੈ ਨਹੀਂਗਾ। ਥੱਲੇ ਪਿਆ ਦਾ ਮਾਮਾ ਸਮੋਸਾ ਦੇ।
ਉਹ ਕਹਿੰਦਾ ਇਹ ਨਹੀਂ।
ਆ ਚੱਕ ਕੇ ਦੇਖ, ਚਮਚਾ ਲਿਆ, ਚੱਕ ਆਹ ਤੇ ਪਿਆ ਸਮੋਸਾ। ਆ ਸਮੋਸਾ ਹੀ ਆ। ਆ ਜਾ ਉੱਤੇ, ਪੜਨਾ ਤੂੰ ਸਾਲਿਆ, ਵੱਡਾ ਮਾਸਟਰ ਬਣਨਾ ਤੂੰ। ਤੈਂ ਫਸਾ ਲੈਣਾ ਓਏ, ਲੈ ਫਸਾਤਾ, ਕਰਤਾ ਕੰਮ ਲੈ। ਚਲੋ ਇੱਧਰ ਵੀ ਲੱਗੇ ਵਾ ਚਲਾਉਣ ਨਿਆਣੇ। ਕਰੋ ਚੈੱਕ ਤਾਂ ਕਰ ਲਿਆ, ਬੋਲਟ ਸਟਾਰਟ। ਅੱਜ ਮੀਂਹ ਨਹੀਂ ਹਟਿਆ ਸਵੇਰ ਦਾ ਤੇ ਸੀਟ ਸਾਫ ਕਰਦੇ ਆ। ਮੀਂਹ ਕਹਿੰਦਾ ਮੈਂ ਤੁਹਾਡਾ ਦੇਣਾ ਕੀ ਅੱਜ। ਨਿਆਣਿਆਂ ਨੇ ਲੰਬ ਪਾਈ ਉਹ ਪਤੰਗ ਦੀ। ਲੋ ਜੀ, ਕਹਿੰਦੇ ਬਰਾਊਨ ਸੁਪਰਮੈਨ ਨੂੰ ਸਾਲੇ ਨੂੰ ਜ਼ਿਆਦਾ ਠੰਡ ਲਾਤੀ ਆ। ਆ ਕੋਟ ਦੇਖਦਾ ਮੰਮਾ ਕਿੱਦਾਂ ਪਾਇਆ ਤੈਂ। ਜੰਮੂ ਕਸ਼ਮੀਰ ਚੱਲਾਂ ਕਿ ਤੇ ਸੋਨਾ ਲੱਭਣ ਇੰਨਾ ਕੋਟ ਪਾਇਆ।
ਚੰਗਾ ਯਾਰ, ਬੇਇੱਜ਼ਤੀ ਕਰਾਉਣ ਥੋੜੀ ਆਏ ਸੀ।
ਖੜ ਜਾ। ਕਹਿੰਦੇ ਦਿਨ ਅੱਜ ਦਾ, ਅੱਜ ਦਾ ਦਿਨ ਕਾਹਦੇ?
ਨਹੀਂ। ਤੇਰਾ ਮੈਂ ਵਲੌਗ ਨਹੀਂ ਬਣਨ ਦੇਣਾ ਭੈਣ ਚੋ। ਲੈ ਲੈ।
ਜੀ।
ਨਹੀਂ।
ਦਿਨ ਰਹਿ ਗਿਆ ਇੱਕ ਜੱਟਾ ਆ, ਇੱਕ ਕਾਹਦਾ ਰਹਿ ਗਿਆ? ਅੱਜ ਦਾ ਦਿਨ ਆ, ਚਾਰ ਪੰਜ ਘੰਟੇ ਰਹਿ ਗਏ ਆ।
ਤੈਨੂੰ ਕਹਿ ਕੇ ਹਟਿਆ ਨਹੀਂ।
ਤੇ ਐਨ ਆਰ ਆਈਆਂ ਨੇ ਅੱਤ ਕਰਾਤੀ। ਇੱਧਰਲਾ ਚੌਂਕ ਤਾਂ ਹੈ ਨਾ, ਖੂਹੀ ਚੌਂਕ ਬਣਾਤਾ।
ਹੁਣ ਥੋੜੇ ਪੈਸੇ ਲੱਗੇ ਸੀ ਮੇਰੇ।
ਖੂਹੀ ਬਹੁਤ ਸੋਹਣੀ ਬਣ ਗਈ ਹੈ ਨਾ, ਨਜ਼ਾਰਾ ਬਣਤਾ ਪੂਰਾ ਹੈ।
ਹੋਰ ਵੀ ਕੋਈ ਏਦਾਂ ਕੰਮ ਹੁੰਦਾ ਦੱਸ ਦਿਆ ਕਰੋ।
ਹਾਂ ਹਾਂ, ਤੁਸੀਂ ਠੇਕੇਦਾਰ ਬਹੁਤ ਵਧੀਆ ਆ, ਠੇ- ਠੇਕੇਦਾਰ ਬਹੁਤ ਵਧੀਆ।
ਮੈਂ ਪੈਸੇ ਪਾਉਣਾ ਆ।
ਦੀ ਗੱਲ ਸੁਣ, ਤੂੰ ਨਿਊਜ਼ੀਲੈਂਡ ਤੋਂ, ਓ ਹੈਲੋ ਓਏ, ਨਿਊਜ਼ੀਲੈਂਡ ਤੋਂ ਮਰਦਸ਼ੁਮਾਰੀ ਕਰਨਾ ਆਇਆ?
ਬਾਕੀ ਉਹਨਾਂ ਦਾ ਸ਼ਹਿਰ ਉਹਨਾਂ ਦਾ ਉਹ ਇੱਕ
ਆਹ ਘਰ ਕਿਹਦਾ, ਆਹ ਘਰ ਕਿਹਦਾ, ਆਹ ਘਰ
ਪਤਾ ਹੋਣਾ ਚਾਹੀਦਾ ਪਿੰਡ
ਸਾਲਿਆ ਪਿੰਡ ਦੇ ਪਤਾ ਹੋਣਾ ਚਾਹੀਦਾ
ਹੈ।
ਦਾ ਨਹੀਂ ਬੰਦਾ, ਪਿੰਡ ਦਾ ਬੰਦਾ।
ਹੈ। ਜਦੋਂ ਮੈਂ ਜੋ ਪੈਸੇ ਭੇਜਦਾ ਤਾਂ ਮੈਂ ਪੁੱਛ ਕੇ ਥੋੜੀ ਭੇਜਦਾ ਵੀ ਤੁਸੀਂ ਕਿੱਥੇ ਲਾਉਣੇ ਆ। ਹੈ ਉਸ ਵੇਲੇ ਤੁਸੀਂ ਭੈਣ
ਉਹ ਕਿੰਨੇ ਕਿੰਨੇ ਪੈਸੇ ਭੇਜੀ?
ਆਪਣੇ ਘਰਦਿਆਂ ਨਾਲ, ਆਪਣੇ ਆਪਣੇ ਬਾਪੂ ਨਾਲ ਹਿਸਾਬ
ਪੰਜਾਹ ਲੱਖ ਮੰਗਿਆ ਤਾਂ ਇੱਕ ਮਿੰਟ ਲਾਇਆ।
ਪੰਜਾਹ ਲੱਖ ਮੰਗਿਆ, ਪੰਜ ਦਿੱਤੇ ਆ, ਲੱਖ ਜੇ ਕੋਲ ਹੀ ਆ।
ਕਰੀ। ਬਾਪੂ ਤੇਰਾ ਸਰਪੰਚ ਹੈ, ਉਹਨਾਂ ਹਿਸਾਬ ਕਰੀ।
ਦਾ ਭਰਾ ਵਾਂਡੂ ਭਾ ਹੈ ਚੱਕ ਤੇ ਨਾ ਖੂਹੀ ਅੱਤ ਕਰਾਤੀ ਪੂਰੀ ਕਹਿੰਦੇ।
ਆ ਦੇਖ, ਖੂਹ ਚ ਪਾਣੀ ਪਾਤਾ। ਭਾਜੀ, ਇਹ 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 ਮਤਲਬ ਖੂਹੀ ਸੀ ਨਾ ਇੱਥੇ ਇਦਾਂ ਹੀ ਸੀ
ਆਹੋ, ਆ ਵਧੀਆ ਬਣ ਗਏ।
ਕਿੰਨੇ ਕਰਾਉਣੇ ਆ?
ਕਹਿੰਦੇ ਬਡਾਲੇ ਮਾਹੀ ਦੀ ਗੈਂਗ ਕੱਲ ਦੀਆਂ ਸਲਾਹਾਂ ਕਰਦੀ ਆ। ਕੀ ਕਰਨੇ ਆ?
ਇੱਥੇ ਲਾਉਣੇ।
ਪੇਚੇ ਲਾਉਣੇ। ਕਾਹਦੇ ਤੂੰ ਲਾਉਣਾ ਪੇਚਾ? ਇਹਦਾ ਡਿਸ਼ੂ ਵਾਲਾ ਪਿਸਤੌਲ ਕਿੱਥੇ ਗਿਆ ਡਿਸ਼ੂ? ਅਗਲਾ ਯਾਰ ਆ ਪਤਾ ਨਹੀਂ ਕਿਹੜੀ ਕੀ ਰੱਖੀ ਇਹਨੇ ਯਾਰ।
ਆ ਦੇਖ ਲੈ, ਜਮਾ ਜੱਟ ਬਣ ਗਈ ਨਾ, ਮਾਂ ਬਣ ਗਈ ਨਾ ਆਪਣੀ।
ਮੋਟਰਸਾਈਕਲ ਥੱਲੇ ਦਿਖਾ ਦੇ, ਪਿੱਛੇ ਭਾਜੀ ਹੁਣੀ ਬੈਠੇ ਪੈਂਤੀ ਕਿਲੋ ਵਾਲੇ ਆ। ਪੈਂਤੀ ਕਿਲੋ ਵਾਲੇ ਕਬੱਡੀ ਖੇਡਦੇ, ਦੇਖੋ ਪੈਂਤੀ ਕਿਲੋ ਵਾਲੇ
ਭੈਣ ਜੋ ਲਵੇਟੀ ਕਰਾਉਣੀ ਨਾ
ਆ, ਤੀਹ ਦੀ ਪੈਂਤੀ ਕਿਲੋ ਵਾਲੇ ਬੰਦੇ ਦੇ ਲੋ ਕਬੱਡੀ ਖੇਡਦੇ ਆ।
ਦੋ ਜਣੇ ਬੈਠੇ ਮੋਟਰਸਾਈਕਲ ਨੂੰ ਫੀਲਿੰਗ ਭੈਣ ਚੋ ਗੱਡੀ ਵਾਲੀ ਆਉਣ ਡਈ ਆ।
ਆ ਦੇਖੋ ਸਹੀ, ਬੜਾ ਜਿਹਾ ਲੱਕ ਥੱਲੇ ਲੱਗਾ ਪੂਰਾ।
ਹੋਰ
ਦੋਨਾਂ ਮੈਡਮਾਂ ਦੀ ਫੋਟੋ।
ਪਹੁੰਚ ਗਈ ਨੂਰ ਹੈ।
ਨਹੀਂ, ਮੇਰਾ ਭੂਪਾ ਅੰਦਰ ਹੱਸਦਾ ਆ।
ਚਲੋ
ਨਹੀਂ, ਮੇਰਾ ਭੂੰਬਾ ਭੂੰਬਾ।
ਭਲਵਾਨ ਸਿੰਘ ਬਲਜਿੰਦਰ ਲੋ ਇਧਰ ਹੈਲੋ ਆਏ ਕਰਦੇ।
ਹਾਂ, ਹੈਲੋ, ਬਾਏ ਬਾਏ।
ਇਧਰ ਫੋਨ 'ਚ
ਇਹਨੂੰ ਮੈਂ ਮੈਂ ਕਹਾਂ ਕਰ
ਇਹ ਤੁਹਾਡੀ ਵਲੌਗਸ ਆ ਨਾ?
ਹਾਂ,
ਮੈਂ ਕਿਹਾ ਕਰੀ ਉਹਨੂੰ ਕਹਿੰਦੀ ਆ ਵੀ ਹੈਲੋ ਬਾਏ ਕਰਦੇ। ਭੁੰਬਿਆ ਆ ਜਾ, ਭੁੰਬਾ ਚੱਪਲਾਂ
ਹੈਲੋ,
ਹੈਲੋ।
ਚੱਕੀ ਫਿਰਦਾ
ਪਹੁੰਚ ਗਏ ਠੀਕ ਠਾਕ? ਥੋੜੀ ਜਿਹੀ ਸੌਰੀ ਆ, ਹੁਣ ਮੈਨੂੰ ਆਪਣਾ ਪ੍ਰੋਗਰਾਮ ਗਲਤ ਹੋ ਗਿਆ ਨਾ।
ਜਾਓ।
ਹੈ
ਜਾਓ।
ਭੁੰਬੇ।
ਨਹੀਂ ਨਹੀਂ, ਚੱਲ ਕੋਈ ਨਾ, ਨੈਕਸਟ ਟਾਈਮ ਮੈਂ ਅਮਰੀਕਾ ਆਉਂਗਾ ਹੁਣ ਤੇਰੇ ਕੋਲ, ਠੀਕ ਆ?
ਛੱਡ ਦੇ, ਛੱਡ ਦੇ ਮੇਰੇ ਪੁੱਤ। ਤੁਹਾਡੀ ਕਿਚਨ ਬਣਾਉਣਾ ਹੁਣ।
ਹੈ ਕਿਚਨ ਕਿਚਨ ਮਾਸੀ ਨੂੰ ਦੱਸ ਦੀ, ਕਿਚਨ ਬਣਾ ਦਿਆਂਗੇ।
Whatever.
ਫੇਰ ਤਾਂ ਫੇਰ ਤਾਂ ਸਾਰੇ ਗੁੱਸਾ ਆ ਜਾਣਾ ਹਨਾ, ਜਿਹੜਾ ਕਿਚਨ ਬਣ ਗਿਆ ਫੇਰ ਦੇਖੀ ਤਾਂ ਗੁੱਸਾ ਆਉਂਦਾ ਕੁੜੀ ਨੂੰ।
ਹਾਂ ਬਲਜਿੰਦਰ ਸਿੰਘ ਕਿੱਦਾਂ? ਭੁੱਖ ਲੱਗੀ ਲੱਗਦੀ ਨਾ
ਮੂੰਹ ਕਰ ਹੱਸ ਵੀ।
ਜੀ? ਸਾਡੇ ਬਰਾਊਨ ਸੁਪਰਮੈਨ
ਭਾਜੀ, ਮੇਰੀ ਆਪਣੀ ਆਵਾਜ਼ ਹੈਗੀ ਆ, ਇਹਨੇ ਮੈਨੂੰ ਚੁੱਪ ਕਰਨ ਨੂੰ ਕਹਿਤਾ।
ਬਹਿ ਜਾ ਬਲ- ਅ, ਬਲਜਿੰਦਰ।
ਪਤੀ
ਆ ਚੈੱਕ ਕਰੋ ਤਰਨਾੜ।
ਉਹ
ਸ਼ਿੰਦਰ ਬਟਾਲਾ ਬਾਈ।
ਨਹੀਂ ਨਹੀਂ ਨਹੀਂ, ਚੰਦਰ ਨਹੀਂ, ਇੱਕ ਧਨਾਂਤਰ ਫਿਲਮ ਆਈ ਆ, ਦੇਖੋ ਭਲਾਂਤਰ। ਇਧਰ ਆਏ ਕਰਦੀਪ ਸਿੰਘ। ਹੈਲੋ ਹੈਲੋ, ਵਾਹਿਗੁਰੂ।
ਗੱਗੂ ਗੱਗੂ
ਕਿੰਦਰਾ
ਗੋਪੀ ਕਿੱਦਾਂ? ਉਹ ਵਾਲੀ ਗੱਲ ਸੁਣਾ ਦੇ, ਕਿੱਦਾਂ ਤੁਹਾਡੇ ਮਿੱਟੀ ਪਾਈ ਆ ਸੀ।
ਓਏ, ਉਹ ਵਾਲੀ ਗੱਲ ਇਹ ਪੈਸੇ ਲੱਗਦੇ ਆ, ਤੂੰ ਕਹਿ ਲੱਗਦੇ ਆ ਉਹਨੇ ਦਿਓ।
ਨਹੀਂ ਨਹੀਂ, ਇਹ ਕਹਿੰਦਾ ਇਹ।
ਬਹੁਤ ਲੇਟ ਸਮਝ।
ਹਾਂਜੀ Samra Sahib,
ਬੋਲੇ ਕੇ ਇਹ ਆਪ ਹੀ ਬੋਲਾ, ਆਪ ਹੀ ਸੀਗਾ।
ਐ ਨੇ ਮੈਨੂੰ ਸੱਦਿਆ ਸੀ, ਕਹਿੰਦਾ ਮੈਨੂੰ ਪਾਣੀ ਆ ਉਹ ਕਿਹੜੀ
ਓਲਡ ਮੌਂਕ
ਓਲਡ ਵਾਕ ਆ ਸਾਲੇ ਨੇ ਪਤਾ ਨੀ ਕਿਹੜੀ ਚੜਾਤੀ ਮੈਨੂੰ।
ਆ ਇਹ ਤਾਂ ਗੱਲ ਨਹੀਂ ਆ ਭਰਾਵਾਂ ਦਾ। ਕੱਲ ਨੂੰ ਮੈਂ ਚੱਲ ਜਾਣਾ, ਇੰਨਾ ਸ਼ੁਗਲ ਮੇਲਾ, ਭਰਾ ਇਕੱਠੇ ਹੋਏ ਆ ਕਰ
ਅਸੀਂ ਇੰਜੋਏ ਕੀਤਾ।
ਸਰਦਾਰ ਓਏ ਓਏ,
ਹੈ।
ਯੈਸ।
ਤੂੰ ਕੱਲ ਨੂੰ ਚੱਲ ਜਾਣਾ, ਤੈਨੂੰ ਮਿਸ ਕਰਾਂਗੇ ਸਾਰੇ ਜਣੇ।
ਤੇਰੇ ਜਾਣ ਤੋਂ ਬਾਅਦ ਵੀ ਮੇਰਾ ਖੜਨਾ ਆਈ ਲਵ you.
ਤੂੰ ਜਿੱਦਣ ਚੱਲ ਗਿਆ ਨਾ, ਤੇਰੇ ਗਏ ਤੋਂ ਦੋ ਦਿਨ ਬਾਅਦ ਅਸੀਂ ਨੰਗਲ ਨੂੰ ਜਾਣਾ, ਉਹਨੂੰ ਤੂੰ ਮਿਸ ਕਰੂੰਗਾ ਯਾਰ।
ਹਾਂ, ਯੈਸ।
ਕੀੜੇ ਪੈਣਗੇ, ਮਰੇਗੀ ਸੱਪ ਲੜ ਕੇ।
ਸੱਪ ਲੜ ਕੇ ਕਿਹੜਾ ਮੇਰੇ ਤੋਂ ਬਾਅਦ ਨੰਗਲ ਨੂੰ ਜਾਊਗਾ?
ਧੋਖਾ ਦੇਣੀ ਏ।
ਫੈਮਿਲੀ ਨਾਲ ਹੀ ਰੋਕ ਦਿੰਦੇ ਮਾਮਾ।
ਉਹਦੀ ਫੈਮਿਲੀ ਨਾਲ ਦੀ ਫੈਮਿਲੀ ਜਿੰਨੀ ਮਰਜ਼ੀ ਉਹਨੂੰ ਕੁੱਤੇ ਖਾਣੀ ਕਰੀ ਜਾਵੇ, ਉਹ ਜਦੋਂ ਸੈੱਟ ਹੋ ਜਾਂਦਾ ਬੰਦਾ ਹੋ ਜਾਂਦਾ ਉਹ ਯਾਰ।
ਮੇਰੀ ਗਲੀ ਨਾਲ ਇੱਕ ਬੰਦਾ ਹੁੰਦਾ ਇੰਜੋਏ ਕਰਨ ਵਾਲਾ, ਇੱਕ ਹੁੰਦਾ ਖਰਾਬ ਫੰਕਸ਼ਨ ਖਰਾਬ ਕਰਨ ਵਾਲਾ।
ਖਤਰਨਾਕ ਨੇ ਭਾਜੀ। ਇਹਦੇ ਦੋਸਤ ਜਿਹੜੇ ਆਏ ਨਾ ਮੁੰਡੇ, ਉਹ ਠੀਕ ਸੀ ਹੱਲੇ।
ਮੈਨੂੰ ਇਹ ਨਹੀਂ ਦੱਸ, ਇਹ ਕਹੀ ਜਾਵੇ ਤੂੰ ਗੋਲੀਆਂ ਚ- ਮੈਂ ਕਿਹਾ ਮੈਂ ਤਾਂ ਲੰਘ ਗਿਆ ਜਦੋਂ ਮੈਂ ਦੇਖਿਆ ਤੁਸੀਂ ਫੈਮਿਲੀ ਸਾਰੇ ਜਣੇ ਆ ਵੀ ਆ ਵੀ ਚਾਚਾ ਵੀ ਚੱਲ ਗਿਆ।
ਭਾਜੀ, ਮੈਂ- ਇਹਨੂੰ ਮੈਂ-
ਮੈਂ ਦੇਖਾ ਮੈਂ ਇਕੱਲੇ
ਉਹ ਇਹ ਤਾਂ ਪਤਾ ਹੀ ਨਹੀਂ ਇਹਦੇ ਕੋਲ ਤਾਂ ਸ਼ਰਾਬ ਦੀ ਜ਼ਿੰਮੇਵਾਰੀ ਸੀ, ਕਹਿੰਦਾ ਮੈਂ ਆਇਆ ਘਰੋਂ ਹੋ ਗਈ ਤੇ ਨਾਲ ਹੀ ਹੋਰ।
ਇਹ ਆ ਗਿਆ।
ਭਾਜੀ, ਇਹਨੂੰ ਇਹਨੂੰ ਮੈਂ ਬਾਹਰ ਕਹਿ ਕੇ ਆਇਆ, ਇਹਨੂੰ ਬਾਹਰ ਕਹਿ ਕੇ ਪ੍ਰਿਤ ਨੂੰ ਘਰ ਛੱਡ ਕੇ ਮੈਂ ਵਾਪਸ ਚੱਲ ਗਿਆ ਉੱਥੇ ਫੇਰ। ਉਹ ਫਿਰ ਇਹਦੇ ਦੋਸਤ ਆਏ, ਉਹਨੇ ਦੋ ਦੋ ਪਿਸਤੌਲ ਪਾਏ। ਮੈਂ ਕਿਹਾ ਭੈਣ ਚੋਦ, ਹੁਣ ਕੰਮ ਖਤਰਨਾਕ ਆ। ਮੈਂ ਨਿਕਲਿਆ ਉੱਥੋਂ ਭੈਣ ਚੋਦ ਭਾਜੀ, ਮੈਂ ਕਿਹਾ ਮੈਂ ਜਾਂਦਾ ਘਰ ਨੂੰ।
ਨਹੀਂ ਨਹੀਂ ਖਾਣੀ ਆ।
ਕਿਹਨੂੰ ਲਾਇਸੈਂਸ ਲਿਆ ਕੇ ਦੇਣਾ?
ਚੰਗਾ ਲੱਗਦਾ ਤੈਨੂੰ, ਚੰਗਾ ਲੱਗਦਾ ਤੇਰਾ।
ਆਪਾਂ ਸੂਰ ਮਾਰਿਆ।
ਓਏ ਹੈਲੋ,
ਪਹਿਲੀ ਤਾਂ ਇਹਨੇ ਮਾਰ ਦੇਣੀ।
ਇੱਕ ਮਿੰਟ, ਸਭ ਤੋਂ ਵੱਡੀ ਗਲਤੀ ਤੇਰੀ ਕਿੱਦਾਂ ਜਿਹੜੀ ਤੂੰ ਇਸ ਪੈਣ ਲਾਇਸੈਂਸ ਉਹ ਵੀ ਗਲਤੀ ਆ।
ਹੈਲੋ ਭਾਜੀ, ਹੈਲੋ, ਪੀਤੀ ਉਹ ਬਲੇਡ ਹੁੰਦਾ, ਬਲੇਡ ਨਾਲ ਕਹਿੰਦਾ ਬੰਦਾ ਮਾਰ ਦੇਣਾ ਭੈਣ।
ਇਹਦੇ ਕੋਲ ਇਹ ਵੀ ਚੱਕਰ ਆ ਭੈਣ ਚੋਦ।
ਇਹਨਾਂ ਦਾ ਬਲੇਡ ਆਇਆ ਹੀ ਬਲੇਡ ਦਾ ਘੁੰਮੀ ਜਾਂਦਾ।
ਸਵੇਸ ਕਰਕੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਜਦੋਂ ਇਹ ਜ਼ਿਆਦਾ ਸੈੱਟ ਹੋ ਗਈ ਤਾਂ ਕੱਚ ਦੀ ਬੋਤਲ ਖੋਲੀ ਦੀ ਪਲਾਸਟਿਕ ਵਾਲੀ ਦੇ ਦਿੰਦੀ, ਪਤਾ ਨਾ ਮਾਰੀ ਜਾਂ ਮਾਰਨੀ।
ਓਏ ਗੱਲ ਸੁਣ, ਹਰਿਆਣੇ ਵਾਲੀ ਬੰਦੂਕ ਲੈ ਕੇ ਆਇਆ ਸੀ।
ਆ ਤਾਂ ਤੂੰ ਦੱਸ ਦੱਸ, ਤੇਰੀ ਰਹਿਣੇ ਵਾਲੀ ਬੰਦੂਕ
ਆ ਨਹੀਂ ਨਹੀਂ ਨਹੀਂ, ਇਹ ਉਹ ਤੂੰ ਨਾ ਬਣਾਈ ਭਰਾ, ਸੌਰੀ, ਗਲਤੀ ਨਿਕਲ ਗਈ। ਮੇਰੇ ਮੂੰਹ ਚੋਂ ਨਿਕਲ ਗਿਆ।
ਪਿੰਕ ਕਲਰ ਨਹੀਂ ਹੁੰਦਾ।
ਓਏ ਹੈਲੋ, ਇੱਕ ਮਿੰਟ।
ਕਦੇ ਕੋਈ ਤੇਰੇ ਬਾਰੇ ਉਹ ਹੌਲੀ ਹੌਲੀ ਠੀਕ ਨਿਕਲੀ, ਉੱਡੀ ਗੱਲ ਕਦੇ ਕੋਈ ਤੇਰੇ ਵਾਲੇ ਉਹ ਹੌਲੀ ਹੌਲੀ ਠੀਕ ਨਿਕਲੀ। ਨੀ ਬੇੜੇ 'ਚ ਬਗਾਨਿਆਂ ਦੇ, ਬੇੜੇ 'ਚ ਬਗਾਨਿਆਂ ਦੇ, ਤੇਰੀ ਗੋਟੇ ਵਾਲੀ ਚੁੰਨੇ ਕਹਿੰਦੇ ਉੜਦੀ
ਮਿੱਤਰਾਂ ਦੀ ਆਵਾਜ਼ ਗੋਰੀਏ,
ਮਿੱਤਰਾਂ ਦੀ ਆਵਾਜ਼ ਗੋਰੀਏ, ਖਾਲੀ ਕੰਧਾਂ
ਵਿੱਚ ਵੱਜ ਵੱਜ ਉੱਡਦੀ।
ਤੂੰ ਤਾਂ ਹੁਣ ਕੀ ਮੁੜਨਾ। ਹੋਰ ਨਹੀਂ ਮੈਨੂੰ ਆਉਂਦਾ।
ਕਰਨੀ ਮੇਰੀ ਗੱਲ ਸੁਣ ਲੈ।
ਹਾਂ।
ਇਹ ਭੈਣ ਚੋਦ ਜਿੰਨੀ ਵਾਰ ਮਰਜ਼ੀ ਕਵੇ, ਤੂੰ ਗਾਣਾ ਨਹੀਂ ਗਾਉਣਾ।
ਮੈਂ ਨਹੀਂ ਕਰੀ ਵੀ ਨਹੀਂ।
ਦੇ ਪਵਨ, ਸੱਚੀ ਦੱਸੀ, ਸੱਚੀ ਦੱਸੀ।
ਜਦੋਂ
ਦੱਸਣਾ ਮੈਂ ਕੁਝ ਨਹੀਂ।
ਪਰ ਮੈਂ ਵੀ
ਉਹ ਸੁਣਾ ਯਾਰ ਗੱਲ।
ਤੂੰ ਕੈਨੇਡਾ ਤੋਂ ਆ ਕੇ ਬੁੱਕਣ ਦੇ ਆ, ਅਸੀਂ ਉੱਥੋਂ ਹੀ ਮੁੜ ਕੇ ਆਏ ਆ।
ਆ ਜਰਾ ਜੀਸੀਆਂ ਪੈ।
ਗਲਾਸ ਦੇਖੋ, ਉਹਦੀ ਗਲਾਸ ਗਲਾਸ ਇੱਥੇ ਹੈਗਾ।
ਜੰਗਾ ਵਿੱਚ ਇਹ ਜਿਉਂਦੀ।
ਇਦਾਂ ਹੀ ਪਾਉਣਾ ਭੈਣ ਚੋਦ।
ਉਹ ਬੜਾ ਗਾਣਾ ਗਾ।
ਉੱਥੇ ਮੁੜ ਕੇ ਆਇਆ।
ਹਾਂ।
ਨੀ ਮੈਂ ਉੱਥੋਂ ਹੀ ਮੁੜ ਚੈੱਕ ਕਰੋ ਆ ਦੇ ਆ ਹੁਗੋ ਆ ਹੂ।
ਉਹ ਨਹੀਂ ਨਹੀਂ, ਉਹ ਉਹ- ਓਏ ਇੱਕ ਮਿੰਟ, ਓਏ ਚੁੱਪ, ਓ ਚੁੱਪ, ਓਏ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਏ ਇੱਕ ਮਿੰਟ। ਉਹਨਾਂ ਨੇ ਹੁਕਮ ਲਿਮਕਾ ਪੀ ਲਿਆ, ਧੁੰਨੀ ਤੇ ਲਿਮਕਾ ਲਿਖਿਆ ਆ ਜਾਣਾ ਆਹੇ। ਠੰਡ ਹੋ ਗਈ ਕਿ ਨਹੀਂ? ਬਹੁਤ ਜ਼ਿਆਦਾ ਹੈ। ਰਾਤੀ ਵਿੱਚ ਘੜਾੜੇ ਵਾ ਮਾਰਦਾ ਈ ਇਹ। ਕੰਬਲ ਦੋ ਲਏ ਸੀ ਨੂਰ, ਕੰਬਲ ਤੇ ਰਜਾਈ ਲਈ ਸੀ ਤੇ ਨਾਲ ਕੰਬਲ ਲੱਭੇ ਨਹੀਂ ਸਾਨੂੰ ਕਿੱਥੇ ਆ।
ਜਿੱਧਰ ਨੂੰ ਸੁੱਤਾ ਉਧਰ ਨੂੰ ਸੁੱਤਾ ਆ।
ਬੱਲੀ ਕਿੱਦਾਂ?
ਮੈਂ ਇੱਕ
ਮੈਂ ਓਕੇ ਭਾਈ।
ਓਕੇ।
ਇੱਕ ਡੇਢ ਵਜੇ ਮੈਂ ਉੱਠ।
ਹੈਲੋ।
ਮੈਂ ਤਾਂ ਤਜਿੰਦਰ ਤਜਿੰਦਰ ਇੱਕ ਮੰਜੇ ਤੇ ਪਈਆਂ ਸੀ।
ਤਾਂ ਡਰ ਲੱਗਦਾ ਸੀਗਾ।
ਤਾਂ ਤਾਂ ਕਹਿੰਦੀ ਮੈਂ ਘਰਾੜੇ ਮਾਰਦੀ ਸੀ।
ਆਏ ਹਾਏ। ਮਾਰੋ ਤੈਨੂੰ ਖੋਏ। ਓਏ ਨਹੀਂ, ਇਹ ਤੇਰੀ ਤੇਰੀ ਕੀ ਹੋਇਆ, ਲੜਦੀ ਐ ਨਾ ਤੂੰ? ਚੱਲ ਆ ਜਾ ਫਿਰ, ਆ ਜਾ, ਆ ਜਾ। ਇਹਨੇ ਮੇਰੇ ਨਾਲ ਨਾਲ ਹੀ ਰਹਿਣਾ। ਆ ਗਈ ਫੇਰ ਮੇਰੇ ਪਿੱਛੇ ਪਿੱਛੇ। ਆ ਆ ਜਾ, ਆ ਜਾ, ਚਲੀਏ, ਆ ਚਲੀਏ, ਆ ਚਲੀਏ, ਆ ਚਲੀਏ। ਨਾਲ ਹੀ ਰਹਿੰਦੀ। ਬੋਲਟ ਕਰ ਲਿਆ ਸਟਾਰਟ ਨਾਲ। ਆ ਜਾ ਵੇ, ਆ ਜਾ, ਆ ਜਾ।
ਬਦਾਮ ਖੜਾਓ ਇਹਨੂੰ।
ਹੁਣ ਚੱਲੀ ਤੂੰ? ਕਿੱਧਰ ਚੱਲਣਾ ਹੈ?
ਮੈਂ ਆਪਣੇ ਘਰ ਚੱਲੀ।
ਆ ਜਾ ਫਿਰ ਮੁੜ ਕੇ ਛੇਤੀ ਆ ਜਾਓ। ਠੀਕ ਆ, ਚਲੋ।
ਕੈਨੇਡਾ ਚ ਮਿਲਦੇ ਆ।
ਹੈ?
ਕੈਨੇਡਾ ਚ ਮਿਲਦੇ ਆ।
ਹਾਂ ਹਾਂ, ਸਹੀ ਗੱਲ ਆ। ਕੀ ਕਰਦੀਆਂ?
ਦੇਖਦੀ ਆ।
ਹੈਂ?
ਕਹਿੰਦੀ ਪਤਾ ਨਹੀਂ ਕੌਣ ਪ੍ਰਾਹੁਣੇ ਆ ਗਏ।
ਕਿੱਦਾਂ?
ਦੇਖਦੀ ਆ ਕਹਿੰਦੀ।
ਆ ਤੇ ਇੱਕ ਆ।
ਇੱਕ ਆ ਫਟਿਆ ਪ੍ਰਾਹੁਣਾ।
ਇੱਕ ਆ ਪ੍ਰਾਹੁਣਾ, ਇੱਕ ਆ। ਕਹਿੰਦਾ ਗੁੱਡ ਮਾਰਨਿੰਗ ਆ ਹੋ ਗਈਆਂ।
ਅੱਜ ਫਿਰ ਤਿਆਰੀ ਹੋ ਗਈ।
ਅੱਜ ਫਿਰ ਤਿਆਰੀ ਹੋ ਗਈ ਜਾਣ ਦੀ। ਹੈ, ਹੋਰ ਜਾਣਾ ਹੀ ਆ।
ਛੇ ਸਾਲ ਬਾਅਦ ਬਣਦੀ।
ਹੈ, ਆ ਜਾ ਮਾਰੂ ਗੇੜੀ ਮਾਰ ਕੇ ਆਈਏ।
ਸਾਲ ਬਾਅਦ ਚੱਲ ਗਈ।
ਸਾਲ ਬਾਅਦ ਫੇਰ ਕਿਹੜੀ। ਅਸੀਂ ਯਾਰ ਰਾਤੀ ਸੁੱਤੇ ਸੀ ਦੂਜੇ ਘਰੇ ਆਪਣੇ। ਇਹਦਾ ਲੌਂਗ ਲਾਣਾ ਸਾਡਾ ਹੈ। ਪਵਨ ਨੇ ਟਾਵਰ ਲਾ ਆਇਆ ਤੇ ਜਹਾਜ਼ ਚੜਾਉਂਦਾ ਇਹੋ ਸੁਪਰ ਔਨ ਸੁਪਰਮੈਨ ਹੈ। ਬਾਬਾ ਯਾਰ ਐ ਬਾਬੇ ਨੇ ਅੱਗ ਲਾਈ ਉਹ ਅੱਗ ਸੇਕ ਲਈ ਆ ਜਾਓ ਹੈ। ਇਹ ਆ ਗਈ ਸਾਡੀ ਹਵੇਲੀ। ਪੱਠੇ ਬਾਬਾ ਜਬੀ ਲਿਆਂਦੀ ਵੱਢ ਕੇ? ਜਬੀ ਲਿਆ?
ਹਾਂਜੀ।
ਠੀਕ ਆ। ਓਏ ਸਾਨੀ ਸਾਹਿਬ ਵੀ ਪਹੁੰਚ ਗਏ ਅਮਰੀਕਾ ਵਾਲੇ ਹੈਂ। ਇਹ ਆਉਂਦਿਆਂ ਨੂੰ ਪਿੰਨੀਆਂ ਦੋ ਤਿੰਨ ਖਿਲਾਤੀਆਂ, ਰੋਟੀਆਂ ਨੂੰ ਮਨਾ ਕਰੀ ਜਾਂਦਾ ਹੁਣ ਕਹਿੰਦਾ ਹੈ। ਨੂਰ ਤੈਨੂੰ ਦੇ ਦੇਣੀ, ਇਹ ਨਾਲ ਹੀ ਲੈ ਜੀ ਹੈ। ਇਹਦਾ ਲਬਾਬ ਵੀ ਜਾ ਉੱਥੇ ਤਾਂ ਅਮਰੀਕਾ ਦਾ ਹੈ।
ਲਾ ਦੂੰਗੀ, ਲਾ ਦੂੰਗੀ।
ਹੋਰ
ਨਹੀਂ, ਤੂੰ ਨਹੀਂ ਚੱਕਣੀ।
ਹੱਸਦੀ ਆ।
ਫੜ ਲੈ। ਉਹ ਹੁੰਦੀ ਨਹੀਂ।
ਹੁਣ ਪਰੇ ਨੂੰ ਜਾਂਦੀ ਆ ਉਹਦੇ।
ਉਹ ਆ ਗਈ।
ਹੁਣ ਡਰਦੀ ਵੀ ਆ।
ਉੱਥੇ ਖੜਾ ਵੀ ਮੋੜ ਤੇ, ਮੈਂ ਕਿਹਾ, ਕਹਿੰਦਾ ਸਕੂਲੇ ਨਹੀਂ ਜਾਣਾ। ਮੈਂ ਕਿਹਾ ਚੱਲ ਰਹਿਣ ਦੇ, ਛੁੱਟੀ ਕਰ ਲੈ ਜੇ
ਉਹ ਵੀ ਉੱਥੇ ਜਾਂਦਾ?
ਉੱਥੇ ਰਾਤ ਆਈ ਸੀ।
ਅੱਗੇ ਤਾਂ ਇੱਥੇ ਮੈਂਪਲ ਜਾਂਦਾ ਸੀ।
ਵਧੀਆ ਵਲੌਗਿੰਗ ਕੈਮਰਾ ਜੀ ਤੁਹਾਡਾ। ਮੈਂ ਕਿਹਾ ਵਧੀਆ ਇਦਾਂ ਕੈਮਰਾ।
ਵਧੀਆ ਨਹੀਂ ਬਣਾਉਂਦੇ।
Good job, thank you.
ਹੈ।
ਸੋ ਮੈਂ ਤੁਹਾਡੀ ਬਣਾਉਣੀ ਆ।
ਨੰਬਰ ਇੰਨੇ ਕਿੱਦਾਂ ਆ ਗਏ?
ਚਲੋ ਭੰਗੜਾ ਬਹੁਤ ਸਾਰੇ। ਗੋਪੀ ਚੱਲ ਚੱਕ ਤਾਂ ਨੂੰ ਚੱਕ ਓਏ, ਇੱਕ ਦੋ ਤਿੰਨ।
ਕੁਛ ਨਹੀਂ। ਮੈਡਮ ਕਹਿੰਦੀ ਨਹੀਂ ਨਹੀਂ, ਬਹੁਤ ਇੰਟੈਲੀਜੈਂਟ ਹੈ, ਤੁਸੀਂ ਮੈਨੂੰ ਇਹਦੇ ਪੇਪਰ ਦਿਖਾ ਲਓ।
ਭਾਜੀ ਸੋ ਕ੍ਰੇਜ਼ੀ।
ਤੂੰ ਹੀ ਭੰਗੜਾ।
ਚਾਚੂ ਹਨਾ, ਚਾਚੂ ਸੋ ਕ੍ਰੇਜ਼ੀ।
ਨਹੀਂ ਦਿਖਾ ਲੈਣੇ ਆ। ਕਹਿੰਦੀ ਉਹ ਤੁਹਾਡੀ ਮਰਜ਼ੀ ਹੈ। ਯਾਨੀ ਕਿ ਇਦਾਂ ਬੋਲੀ।
ਮਨੋ ਸੋਂਗੀ।
ਮੇਰੀ ਗੱਲ ਪਹਿਲੇ ਚੱਲਦੀ ਸੀ, ਟੈਸਟ ਇਹਨੇ ਦਿੱਤਾ ਸੀ।
ਵੀਰ ਕਰੇ।
ਮੈਂ ਹੁਣੇ ਚੱਲ ਜਾਣਾ ਤੂੰ ਅੱਜ ਤੋਂ ਚੌਵੀ ਹੋਈ ਆ ਜੇ।
ਅੱਜ ਹੀ ਜਾਣਾ ਫੇ, ਮੈਂ ਦਿੱਲੀ ਜਾਣਾ ਪਹਿਲਾਂ। ਚੰਗਾ ਓਏ, ਚੰਗਾ ਫੇ। ਹੈਂ?
ਏਦਾਂ ਤਾਂ ਨਹੀਂ ਚੰਗੀ ਗੱਲ ਤੇਰੀ।
ਕੀ ਹੋਇਆ?
ਕੱਲ ਨੂੰ ਜਾਈਂ ਤਾਂ।
ਅੱਜ ਹੀ ਜਾਣਾ।
ਅੱਜ ਕਿੱਦਾਂ ਜਾਣਾ ਤੂੰ?
ਅੱਜ ਮੈਂ ਜਾਣਾ ਦਿੱਲੀ, ਰਾਤ ਰੁਕਣੀ ਆ, ਫੇਰ ਸਵੇਰ ਨੂੰ ਚੜ ਜਾਣਾ ਉੱਥੋਂ।
ਛੱਬੀ ਨੂੰ ਜਾਣਾ?
ਪੱਚੀ ਨੂੰ, ਪੱਚੀ ਸਵੇਰੇ ਛੇ ਵਜੇ।
ਅੱਛਾ ਠੀਕ ਹੈ। ਮੇਰੇ ਸਰ ਨੰਗਾ ਉੱਦਾਂ ਮੇਰੀ ਵੀਡੀਓ ਬਣਾਈ ਜਾਂਦਾ।
ਹਾਂ ਚੰਗਾ ਫੇ, ਹੁਣ ਕੱਲ ਨੂੰ ਅਗਲੇ ਸਾਲ ਮਿਲਾਂਗੇ। ਹੈਂ, ਹੁਣ ਨਾ ਖਾਈ ਪੀ ਕੁਝ ਵੀ, ਹੁਣ ਨਾ ਖਾਈ ਪੀ ਕੁਝ ਵੀ ਗਲਤ। ਨਹੀਂ ਨਹੀਂ। ਆਹੋ ਚੱਲ ਠੀਕ ਆ ਫੇ। ਵਾਹਿਗੁਰੂ ਧੰਨ ਧੰਨ ਬਾਬਾ ਜੀਵਨ ਸਿੰਘ ਜੀ। ਵਾਹਿਗੁਰੂ ਵਾਹਿਗੁਰੂ। ਉਹ ਜਾਣ ਲੱਗੇ ਬਾਬਿਆਂ ਦੇ ਦਰਸ਼ਨ ਕਰ ਲਈਏ। ਬਾਬਾ ਜੀ, ਬਾਬਾ ਭਾਈ ਮਹੀ ਜੀ। ਧੰਨ ਧੰਨ ਬਾਬਾ ਭਾਈ ਮਹੀ ਜੀ। ਆ ਗਏ, ਚਲੋ ਠੀਕ ਆ, ਓਕੇ ਬਾਬਾ। ਤੇ ਇੱਥੇ ਰੁਕੇ ਸੀ ਬਿਰਜੂ ਬਰਫੀ ਵਾਲੇ ਦਾ, ਲਿਆ ਮਿਲਕ ਕੇਕ ਦਾ ਡੱਬਾ। ਪਪਾ ਜੀ ਲੁਧਿਆਣੇ 'ਚ ਲੰਘੋ ਤਾਂ ਇਹ ਨਹੀਂ ਰੁਕਣ ਦਿੰਦੇ।
ਇਹ ਤੇ ਬ੍ਰੇਕ ਲੈਣੀ ਲੈਣੀ ਹੈ।
ਇਹਦਾ ਬ੍ਰੇਕ ਇੱਥੇ ਕਿ ਚਾਹ ਪਾਣੀ ਦੀਆਂ ਬੋਤਲਾਂ ਇੱਧਰ ਨੰਨਾ ਨਾਲ। ਲੋ ਜੀ, ਕਹਿੰਦੇ ਗੱਡੀ ਖਿੱਚ ਕੇ ਲਿਆਇਆ ਭਾਜੀ ਪੂਰੀ, ਪਾਤਾ ਟਾਈਮ ਸਿਰ ਹੀ ਸਾਨੂੰ। ਭਲਵਾਨ ਦੇ ਲੱਗੇ ਖਾਣ ਰੋਟੀ ਤੇ ਫਿਰ ਪਹੁੰਚ ਜਾਣਾ। ਹੋਰ ਕਿੰਨਾ ਟਾਈਮ ਲੱਗਦਾ ਭਾਜੀ? ਘੰਟਾ, ਇੱਕ ਘੰਟਾ ਰਹਿੰਦਾ ਵਾ ਲੋਕੇਸ਼ਨ ਤੇ। ਚਲੋ ਮਿਲਦੇ ਜਾ ਕੇ ਤੁਹਾਨੂੰ ਭਲਵਾਨ ਦੇ ਢਾਬੇ ਤੇ। ਲੋ ਜੀ ਪਹੁੰਚ ਗਏ ਕਹਿੰਦੇ ਭਲਵਾਨ ਦੇ ਢਾਬੇ ਤੇ। ਹੁਣ ਖਾਣੇ ਆ ਪਰੌਂਠੇ ਜਾਂਦੀ ਵਾਰ ਦੇ ਤੇ ਫਿਰ ਗੱਲਾਂ ਬਾਤਾਂ ਬਾਅਦ ਦੀਆਂ। ਚਾਚਾ ਜੀ ਸਤਿ ਸ਼੍ਰੀ ਅਕਾਲ ਜੀ।
ਵਾਲਿਓ।
ਵਾਹ ਵਧੀਆ ਚਾਚਾ ਜੀ, ਤੁਹਾਡੇ ਬਿਨਾਂ ਸਾਡਾ ਸਫ਼ਰ ਹੀ ਪੂਰਾ ਹੋਇਆ।
ਤਵੀ ਬੜਾ ਵੀ ਤੁਹਾਡਾ ਨਹੀਂ ਤਰਦਾ ਤਵੀ ਨੂੰ ਵੀ ਲੈ ਕੇ ਆਈ ਅਗਲੀ ਵਾਰ।
ਹੈ।
ਹਾਂ, ਕਿਦਾਂ ਅਰਨਬ?
ਐਵਰੀਥਿੰਗ।
ਹੋਰ ਚਾਚਾ ਜੀ?
ਵਧੀਆ ਵਧੀਆ ਸਰ, ਇੱਕ ਨੰਬਰ।
ਹਾਂਜੀ ਚਾਚੀ ਜੀ।
ਇੰਜੋਏ किया बहुत, मनवीर आया, बहुत अच्छा लगा।
ਬਹੁਤ ਘੱਟ ਟਾਈਮ ਲਈ ਆਇਆ।
ਚਲੋ।
लेकिन बहुत अच्छा लगा।
ਪਰ ਮੈਂ ਮੇਰਾ ਮੇਰਾ ਪ੍ਰੋਮਿਸ ਸੀ ਚਾਚੇ ਨਾਲ ਕਿ
वेरी अप्रीशिएट।
ਭਾਈ, ਅਗਲੀ ਵਾਰ ਕਭੀ ਗੈਪ ਵੀ ਔਰ ਸਭੀ ਦੋਨੋਂ ਹੋਣੇ ਚਾਹੀਦੇ ਨਾਲ।
ਪੱਕਾ ਆਉਣਗੇ, ਮੇਰਾ ਪ੍ਰੋਮਿਸ ਸੀ ਨਾ, ਮੈਂ ਕਿਹਾ ਆਉਂਗਾ ਤਾਂ ਆਉਂਗਾ।
ਬਸ ਠੀਕ ਹੈ।
ਹੈ।
ਹੋਰ ਬਿਲਕੁਲ ਡਰਨਾ ਹੈ।
ਹਾਂਜੀ ਹਾਂਜੀ।
बहुत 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 अच्छा लगा।
ਤੁਹਾਡਾ thank you. ਤੁਸੀਂ ਤੁਸੀਂ ਨਹੀਂ ਨਹੀਂ, ਤੁਸੀਂ ਇੰਨਾ ਫੂਡ ਲਿਆਂਦਾ ਸਾਰਾ ਕੁਝ ਹੈ।
Appreciated. कुछ भी नहीं है।
ਬੱਚਿਆਂ ਨੂੰ ਥੋੜਾ ਵੱਧ ਗਏ।
ਹੈ।
हाँ, नहीं, बहुत अच्छा।
ਬੱਚਿਆਂ ਤੋਂ ਵੱਧ ਕੇ ਫੂਡ ਹੈ ਕੋਈ? ਫੂਡ ਕੀ ਹੁੰਦਾ ਹੈ? ਹਾਂ, ਸਾਡੇ ਬੱਚੇ
ਖਾਏ ਹੀ ਨਹੀਂ।
ਹਾਂਜੀ।
ਹੁਣ ਆਪਨੇ ਖਾਏ ਹੀ ਨਹੀਂ।
ਮੈਂ ਮੈਂ ਪਰੌਂਠੇ ਖਾ
ਦੇ ਪਰਾਠੇ।
ਖਾ ਰਹੇ ਹੋ ਆਪ ਤਾਂ ਖਿੱਚੇ।
ਚਾਚਾ ਜੀ ਸੁਖਦੇਵ ਦੇ ਪਰਾਠੇ ਪਹਿਲੇ ਹੀ ਚੱਕ ਕੇ ਆਏ ਆ।
ਸਹੀ ਗੱਲ।
ਚਲੋ ਜੀ, ਪਹੁੰਚ ਗਿਆ ਕਹਿੰਦੇ ਏਅਰਪੋਰਟ ਤੇ। ਆ ਭਾਜੀ ਮਿਲਿਆ ਆ, ਇਹ ਕਹਿੰਦਾ ਮੈਂ ਤੈਨੂੰ ਲੈ ਕੇ ਜਾਊਂ ਪੂਰਾ ਏਅਰਪੋਰਟ ਦੇ ਅੰਦਰ, ਟੈਨਸ਼ਨ ਨਹੀਂ ਲੈਣੀ ਕਹਿੰਦਾ ਤੂੰ। ਮੈਂ ਕਿਹਾ ਕੋਈ ਚੱਕਰ ਨਹੀਂ। ਅੱਜ ਤਾਂ ਰਸ਼ ਹੀ ਬਹੁਤ ਮਿਲਦਾ ਤਾਂ ਸਾਰੇ ਅੱਜ ਹੀ ਕੈਨੇਡਾ ਨੂੰ ਚੱਲੇ ਆ। ਲਓ ਜੀ, ਕਹਿੰਦੇ ਹੋ ਗਿਆ ਕੰਮ ਡਨ ਸਾਡਾ। ਲੰਮੇ ਪਏ ਆ ਅਸੀਂ ਮੰਜੇ ਤੇ, ਤੇ ਜਹਾਜ਼ ਦੀ ਵੇਟ ਕਰਦੇ ਆ ਕਦੋਂ ਤੱਕ ਆਉਂਦਾ। ਤੇ ਬਸ ਨੌ ਅੱਠ ਸਵਾ ਅੱਠ ਹੋਇਆ ਤੇ ਨੌ ਵੱਜ ਚੱਲੇ ਨਾ ਭਾਜੀ, ਨੌ ਵੱਜ ਨੌ ਵੱਜ ਗਏ। ਹੋਰ ਪੰਜ ਦਸ ਮਿੰਟਾਂ ਤੇ ਇਹਨਾਂ ਨੇ ਜਹਾਜ਼ 'ਚ ਬਿਠਾ ਕੇ ਤੋਰ ਦੇਣਾ। ਬਲੌਗ ਦਾ ਸਾਡਾ ਮਿਕਸ ਜਿਹਾ ਹੀ ਬਣਿਆ ਅੱਜ। ਇੱਧਰ ਭਾਜੀ ਆ, ਆਹ ਕਰ ਦੋ ਹੈਲੋ ਹਾਈ ਭਾਜੀ। ਇਹ ਫਿਰੋਜ਼ਪੁਰ ਤੋਂ ਨਾ, ਰਾਏਕੋਟ, ਰਾਏਕੋਟ ਏਰੀਆ ਬਾਈ ਦਾ। ਕੋਈ ਨਹੀਂ, ਮਿਲਦੇ ਆ ਤੁਹਾਨੂੰ ਹੁਣ। ਓਕੇ। ਉਹ ਜਾਂਦੇ ਜਹਾਜ਼ ਹੀ ਇੰਡੀਗੋ। ਸਾਡੇ ਵਾਲਾ ਤਾਂ ਇੱਧਰ ਖੜਾ ਸੀ ਤਾਂ ਇੱਧਰ ਲੰਮੇ ਪਏ ਹੋਆ ਜੇ। ਭਾਜੀ ਕ੍ਰਿਕਟ ਖੇਡਦਾ, ਵਿਪਨ ਨਾਲ ਖਿਲਾਵਾਂਗੇ ਇਹਦੇ ਵੀ ਮੈਚ। ਲੱਗੇ ਬਹਿਣ ਜਹਾਜ਼ 'ਚ ਅਸੀਂ ਤੇ ਠੰਡੇ ਠੰਡੇ ਚਲੀਏ ਘਰਾਂ ਨੂੰ ਆਪਣਿਆਂ ਨੂੰ। ਉਹ ਸ਼ੁਕਰ ਇਹ ਵੀ ਅੰਗਰੇਜ਼ੀ ਬੋਲਦਾ। ਉਹ ਬੜਾ ਆਪਣਾ ਏਅਰ ਇੰਡੀਆ। ਚਲੋ ਜੀ, ਬਦਨਾਂ ਨੂੰ ਜਾਣਾ ਹੀ ਪੈਣਾ, ਕਿਉਂ ਭਾਜੀ? ਬਿਲਕੁਲ। ਉਹ ਜੀ ਕਰਦੇ ਚੈੱਕ, ਕਹਿੰਦੇ ਜਹਾਜ਼ 'ਚ ਤੇਲ ਪਾਣੀ ਇੰਡੀਆ। ਕਹਿੰਦੇ ਬਹਿ ਗਏ ਆ ਜਹਾਜ਼ 'ਚ। ਹਾਂਜੀ, ਪਹੁੰਚ ਗਏ ਜੀ ਏਅਰਪੋਰਟ ਤੇ ਪਹੁੰਚ ਗਏ ਜੀ। ਮੈਡਮ ਇਧਰ ਆ ਗਿਆ ਵੀ, ਓਏ ਇਧਰ ਆ, ਇੱਧਰ। ਹਾਂ ਪਾਰੀ ਦੇਖ, ਪਾਰੀ ਪਾਰੀ, ਇਧਰ ਇਧਰ ਨੂੰ ਕਰ, ਇਧਰ। ਹੁਣ ਹੋ ਗਿਆ ਖੁਸ਼।